ਤੇ ਪਤਾ ਲੱਗਿਆ ਜੀ, ਕਹਿੰਦੇ ਘਰ ਦੇ ਵਿੱਚ ਵਿਆਹ ਏ ਤੇ ਮਾਮੇ ਲੱਗਦੇ ਹੋ ਤੁਸੀਂ, ਨਾਨਕ ਸੱਕ ਲਾਉਣੀ ਸੀਗੀ, ਸਾਰੇ ਪ੍ਰਬੰਧ ਕਰਨੇ ਸੀਗੇ, ਤੁਸੀਂ ਇੱਥੇ ਮਰਨ ਵਰਤ ਤੇ ਡਟੇ ਬੈਠੇ ਹੋ।
ਉਹ 14 ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਦਾ ਭੋਗ ਸੀਗਾ, 16 ਤਰੀਕ ਨੂੰ ਸ਼ਗਨ ਸੀ ਤੇ 18 ਤਰੀਕ ਨੂੰ ਬਰਾਤ ਸੀ।
ਜੀ। ਜੀ। ਜੀ, ਕੱਲ ਨੂੰ ਬਰਾਤ ਹੈ ਜੀ?
ਮੈਂ ਕੱਲ੍ਹ ਨੂੰ ਬਰਾਤ ਹੈ।
ਅੱਛਾ।
ਤੇ 14 ਤਰੀਕ ਨੂੰ ਅਖੰਡ ਪਾਠ ਦੇ ਭੋਗ ਤੇ ਮੈਂ ਗਿਆ, 15 ਮਿੰਟਾਂ ਮਗਰੋਂ ਮੈਨੂੰ ਫੋਨ ਆ ਗਿਆ ਇੱਥੋਂ ਜਥੇਬੰਦੀ ਦਾ ਵੀ ਇਕੱਲੇ ਹੋ ਕੇ ਤੇ ਸਾਡੀ ਗੱਲ ਸੁਣੋ ਤੇ ਬੰਦੇ ਇਕੱਠੇ ਕਰਕੇ ਤੇ ਇੱਕ ਮੀਟਿੰਗ ਕਰੋ।
ਹੂੰ। ਜੀ। ਹੂੰ। ਹੂੰ।
ਉਹ ਮੀਟਿੰਗ ਦੇ ਵਿੱਚ ਇਹ ਸੀ, ਮੀਟਿੰਗ ਸਾਡੀ ਜਿਹੜੀ ਹੋਈ ਆ ਲਾਈਵ ਮੀਟਿੰਗ, ਉਹ 'ਚ ਇਹ ਸੀਗਾ ਵੀ 15 ਤਰੀਕ ਨੂੰ ਆਪਾਂ ਮਰਨ ਵਰਤ ਤੇ ਬਹਿਣਾ, ਬੰਦੇ 111 ਚਾਹੀਦੇ ਆ ਤੇ ਬੰਦੇ ਤਿਆਰ ਕਰੋ।
ਹੂੰ। ਹੂੰ। ਹੂੰ।
ਠੀਕ ਆ। ਮੈਂ ਕਿਹਾ ਜੀ ਮੈਂ ਤਿਆਰ ਬਾਅਦ ਚ ਕਰੂੰਗਾ, ਪਹਿਲਾਂ ਸਭ ਤੋਂ ਪਹਿਲਾਂ ਮੇਰਾ ਨਾਂ ਲਿਖੋ। ਸਾਡੇ ਰਿਸ਼ਤੇਦਾਰਾਂ ਦੇ ਕਾਫੀ ਸਵੇਰ ਦੇ ਫੋਨ ਆਏ ਆ ਵੀ ਕੱਲ੍ਹ ਨੂੰ ਬਰਾਤ ਆ, ਕੱਲ੍ਹ ਨੂੰ ਆ ਜਾਓ।
ਹੂੰ। ਹੂੰ।
ਮੈਂ ਕਿਹਾ ਜਿਹੜੀ ਪੁਰਾਣੇ ਜ਼ਮਾਨੇ 'ਚ ਜਾਂਦੀ ਹੁੰਦੀ ਨਾ 11 ਬੰਦਿਆਂ ਦੀ ਬਰਾਤ, ਉਹ ਸਾਡੀ 111 ਬੰਦਿਆਂ ਦੀ ਹੋ ਗਈ ਆ ਤੇ ਆਪਾਂ ਇੱਥੇ ਮਰਨ ਵਰਤ ਤੇ ਬੈਠੇ ਆ।
ਹੂੰ। ਹੂੰ। ਤੇ ਮਨ ਦੇ ਵਿੱਚ ਕਿਤੇ ਨਾ ਕਿਤੇ ਆਇਆ ਹੋਊਗਾ ਵੀ ਪਰਿਵਾਰ ਦਾ ਮੈਂਬਰ, ਮੇਨ ਵਿਅਕਤੀ ਜਿਹੜੇ ਮਾਮਾ ਜੀ, ਉਹ ਮਰਨ ਵਰਤ ਤੇ ਬੈਠ ਗਏ ਨੇ, ਉਹ ਮਰਨ ਲਈ ਸੰਘਰਸ਼ ਕਰ ਰਹੇ ਨੇ, ਇੱਥੇ ਅਸੀਂ ਜਸ਼ਨਾਂ 'ਚ ਆ, ਖੁਸ਼ੀਆਂ 'ਚ ਆ।
ਮੈਂ ਉਹਨਾਂ ਨਾਲ ਲਾਈਵ ਹੋਇਆ ਨਾ, ਮੈਂ ਕੱਲ੍ਹ 15 ਤਰੀਕ ਨੂੰ ਉਹਨਾਂ ਦਾ ਫੋਨ ਸੁਣਿਆ, ਕਿਉਂਕਿ ਮੈਨੂੰ ਪਤਾ ਸੀ ਉਹਨਾਂ ਨੇ ਜਾਂ ਆਪ ਰੋਣਗੇ ਜਾਂ ਮੈਨੂੰ ਤੰਗ ਪਰੇਸ਼ਾਨ ਕਰਨਗੇ।
ਹੂੰ। ਹੂੰ।
ਅੱਜ ਮੈਨੂੰ ਫੋਨ ਤੇ ਦੱਸਿਆ ਉਹਨਾਂ ਨੇ ਵੀ ਕੋਈ ਡੀਜੇ ਨਹੀਂ ਲੱਗਾ, ਕੁਛ ਨਹੀਂ, ਤੁਹਾਡੇ ਵੱਲੋਂ ਪੁੱਛਦੇ ਰਹੇ ਆ ਵੀ ਮਾਮਾ ਜੀ ਆਏ ਨਹੀਂ, ਆਏ ਨਹੀਂ, ਤੇ ਸਾਡਾ ਪਰਿਵਾਰ ਦੁਖੀ ਹੋ ਗਿਆ।
ਹੂੰ।
ਇਸ ਕਰਕੇ ਮੈਂ ਰੱਬ ਦੇ ਭਾਣੇ 'ਚ ਇੱਥੇ ਬੈਠਾ ਵਾਂ, ਮੈਂ ਉਹ ਰੱਬ ਦੇ ਭਾਣੇ 'ਚ ਹੀ ਰਹਿਣਾ।
ਹੂੰ। ਹੂੰ। ਹੌਸਲੇ ਬੁਲੰਦ ਨੇ ਜੀ।
ਬਿਲਕੁਲ ਬੁਲੰਦ। ਜੇ ਸਾਰਾ ਕੁਝ ਇਹਨਾਂ ਨੇ ਵੇਚ ਕੇ ਹੀ ਲੋਕਾਂ ਦਾ ਤੇ ਹਿੰਦੁਸਤਾਨ ਚਲਾਉਣਾ ਸੀਗਾ, ਤੇ ਫਿਰ ਸਾਨੂੰ ਮਿਹਨਤ ਕਰਕੇ ਇਹਨੇ ਏਡੀਆਂ ਏਡੀਆਂ ਵੱਡੀਆਂ ਇਹ ਜਿਹੜੇ ਬਣੇ ਆ, ਬੱਸਾਂ ਵੇਗੀਆਂ, ਏਅਰਪੋਰਟਾਂ ਵੇਗੀਆਂ, ਰੇਲਵੇ ਸਟੇਸ਼ਨ ਵੇਗੇ, ਜ਼ਮੀਨਾਂ ਵੇਗੀਆਂ, ਸਾਰਾ ਕੁਝ ਹੋ ਗਿਆ। ਫਿਰ ਇਹਨਾਂ ਪ੍ਰਧਾਨ ਮੰਤਰੀ ਨਾਲ ਲੋਕਾਂ ਨੇ ਸਾਨੂੰ ਕੀ ਲੋੜ ਆ?
ਹੂੰ।
ਫਿਰ ਸਾਰਾ ਕੁਝ ਉਹਨਾਂ ਨੂੰ ਦੇ ਦਿੰਦੇ। ਜਬ ਤੋਂ ਬਣੀ ਸ੍ਰਿਸ਼ਟੀ ਹੈ ਇਹ, ਖੇਡ ਅਨੋਖੀ ਵਰਤ ਰਹੀ ਏ, ਰਾਮ ਰਾਵਣ ਤੇ ਕੰਸ ਕਿਸ਼ਨ ਦੀ ਆਦ ਜੁਗਾਦੀ ਖੜਕ ਰਹੀ ਏ।
ਹੂੰ। ਹੂੰ। ਹੂੰ।
ਜੇ ਰਾਵਣ ਆਇਆ ਤੇ ਰਾਮ ਆਇਆ, ਕੰਸ ਆਇਆ ਕ੍ਰਿਸ਼ਨ ਆਇਆ, ਜੇ ਬਾਬਰ ਆਇਆ ਗੁਰੂ ਨਾਨਕ ਦੇਵ ਆਏ, ਜੇ ਔਰੰਗਜ਼ੇਬ ਆਇਆ ਗੁਰੂ ਗੋਬਿੰਦ ਸਿੰਘ ਆਏ।
ਹੂੰ।
ਵਸੀਲਾ ਬਣਨਾ ਵਾ। ਇਹ ਜਿਹੜੇ 111 ਬੈਠੇ ਨੇ ਆਪਣੇ ਅਕੀਦੇ ਤੋਂ ਕਦੀ ਨਹੀਂ ਡੋਲਣਗੇ, ਭਾਵੇਂ ਹਨੇਰੀ ਆਵੇ, ਮੀਂਹ ਆਵੇ, ਮਰਨਾ ਪਵੇ, ਸੜਨਾ ਪਵੇ, ਬੇਸ਼ੱਕ ਸਾਨੂੰ ਜੀਂਦਿਆਂ ਨੂੰ ਗੋਲੀਆਂ ਮਾਰ ਦੇਣ, ਆਪਣੇ ਅਕੀਦੇ ਤੋਂ ਕਦੀ ਨਹੀਂ ਹਟਣਗੇ।
ਪਰਿਵਾਰ ਦਾ ਮੋਹ ਬਹੁਤ ਵੱਡੀ ਚੀਜ਼ ਹੈ ਜੀ। ਜੇ ਮੋਹ ਖਿੱਚ ਕੇ ਲੈ ਗਿਆ ਕਿਸੇ ਨੂੰ, 111 ਬੈਠੇ ਹੋ ਤੇ ਇਹਦੇ ਵਿੱਚੋਂ ਕਿਸੇ ਦਾ ਮਨ ਡੋਲ ਗਿਆ।
ਪਰ ਉਹ ਮੋਹ ਚੱਲ ਕੇ ਆਊਗਾ, ਅਸੀਂ ਨਹੀਂ ਜਾਵਾਂਗੇ, ਚੱਲ ਕੇ ਆਊਗਾ ਉਹ।
ਹੂੰ। ਹੂੰ।
ਜਿਹਨੂੰ ਲੋੜ ਆ ਆਪੇ ਮਿਲਣੇ ਵਾਸਤੇ ਇੱਥੇ ਆ ਜਾਣਗੇ।
ਤਿਆਗਤਾ ਜੀ ਸਭ ਕੁਝ।
ਸਾਡੇ ਪੁੱਤਰ ਆ, ਪੋਤਰੇ ਆ, ਸਾਡਾ ਘਰ ਆ ਬਾਹਰ।
ਹੂੰ। ਤੁਸੀਂ ਨਹੀਂ ਜਾਣਾ, ਤੁਸੀਂ ਤਿਆਗ ਗਏ।
ਨਹੀਂ, ਅਸੀਂ ਜਿੰਨਾ ਚਿਰ ਮਰਨ ਵਰਤ ਤੇ ਬੈਠੇ ਆ, ਜਿਹੜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਬਿਲਕੁਲ ਨਹੀਂ ਜਾਵਾਂਗੇ, ਬਿਲਕੁਲ ਨਹੀਂ ਜਾਵਾਂਗੇ।
ਹੂੰ। ਜੀ।
ਖਨੌਰੀ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ 53 ਦਿਨ ਹੋ ਗਏ ਨੇ ਮਰਨ ਵਰਤ ਤੇ ਨੇ। ਉਸ ਤੋਂ ਬਾਅਦ 111 ਕਿਸਾਨਾਂ ਵੱਲੋਂ ਹੋਰ ਮਰਨ ਵਰਤ ਆ ਜਿਹੜਾ ਸਟਾਰਟ ਕੀਤਾ ਗਿਆ, ਜਿੱਥੇ ਹਰਿਆਣਾ ਪ੍ਰਸ਼ਾਸਨ ਵੱਲੋਂ ਰੋਕਾਂ ਲਗਾਈਆਂ ਗਈਆਂ ਨੇ, ਬਿਲਕੁਲ ਉੱਥੇ ਅੱਗੇ ਜਾ ਕੇ ਕਿਸਾਨਾਂ ਵੱਲੋਂ ਮਰਨ ਵਰਤ ਆ ਜਿਹੜਾ ਸਟਾਰਟ ਕੀਤਾ ਗਿਆ ਏ। ਸੋ ਸਾਡੇ ਨਾਲ ਮੁਖਤਾਰ ਸਿੰਘ ਨੇ, ਮੁਖਤਾਰ ਸਿੰਘ ਜੀ ਨੇ ਕਿਸਾਨ ਆਗੂ ਨੇ। ਸੋ ਇਹਨਾਂ ਦੇ ਘਰ ਦੇ ਵਿੱਚ ਵਿਆਹ ਰੱਖਿਆ ਏ, ਭਾਣਜੇ ਦਾ ਵਿਆਹ ਏ, ਪਰ ਇਹ ਫਿਰ ਵੀ ਇੱਥੇ ਡਟੇ ਹੋਏ ਨੇ। ਸੋ ਗੱਲਬਾਤ ਕਰਦੇ ਹਾਂ ਸਾਰੀ। ਹਾਂਜੀ ਸਿੰਘ ਸਾਹਿਬ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਜੀ।
ਹਾਂਜੀ, ਬਿਲਕੁਲ ਚੜ੍ਹਦੀ ਕਲਾ ਜੀ। ਮੈਂ ਮੁਖਤਾਰ ਸਿੰਘ ਉਗਰੇਵਾਲ, ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਕੋਰ ਕਮੇਟੀ ਮੈਂਬਰ।
ਜੀ, ਤੇ ਪਤਾ ਲੱਗਿਆ ਜੀ ਕਹਿੰਦੇ ਘਰ ਦੇ ਵਿੱਚ ਵਿਆਹ ਏ ਤੇ ਮਾਮੇ ਲੱਗਦੇ ਹੋ ਤੁਸੀਂ, ਨਾਨਕ ਸੱਕ ਲਾਉਣੀ ਸੀਗੀ, ਸਾਰੇ ਪ੍ਰਬੰਧ ਕਰਨੇ ਸੀਗੇ, ਤੁਸੀਂ ਇੱਥੇ ਮਰਨ ਵਰਤ ਤੇ ਡਟੇ ਬੈਠੇ ਹੋ।
ਮੈਂ ਜੀ ਜਦੋਂ ਦਾ ਵੀ ਮੈਂ ਮੋਰਚਾ ਸ਼ੁਰੂ ਹੋਇਆ ਨਾ ਦਿੱਲੀ ਤੋਂ, ਉਦੋਂ ਦਾ ਮੈਂ ਆਪਣੇ ਪਰਿਵਾਰ ਚੋਂ ਮੋਹਰੀ, ਬਾਕੀ ਪਰਿਵਾਰ ਨਾਲ ਮੈਂ ਮੋਹਰੀ ਹੋ ਕੇ ਮੈਂ ਸੇਵਾ ਕਰਦਾ, ਦਿੱਲੀ ਵੀ ਇੱਥੇ ਵੀ ਤੇ ਸਾਡੇ ਭਾਣਜੇ ਦਾ ਜਿਹੜਾ ਵਿਆਹ ਸੀਗਾ, ਉਹ 14 ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਦਾ ਭੋਗ ਸੀਗਾ 16 ਤਰੀਕ ਨੂੰ ਸ਼ਗਨ ਸੀ ਤੇ 18 ਤਰੀਕ ਨੂੰ ਬਰਾਤ ਸੀ।
ਜੀ। ਜੀ, ਜੀ, ਕੱਲ ਨੂੰ ਬਰਾਤ ਹੈ ਜੀ?
ਕੱਲ ਨੂੰ ਬਰਾਤ ਹੈ।
ਅੱਛਾ।
ਤੇ 14 ਤਰੀਕ ਨੂੰ ਅਖੰਡ ਪਾਠ ਦੇ ਭੋਗ ਤੇ ਮੈਂ ਗਿਆ, 15 ਮਿੰਟਾਂ ਮਗਰੋਂ ਮੈਨੂੰ ਫੋਨ ਆ ਗਿਆ ਇੱਥੋਂ ਜਥੇਬੰਦੀ ਦਾ ਵੀ ਇਕੱਲੇ ਹੋ ਕੇ ਤੇ ਸਾਡੀ ਗੱਲ ਸੁਣੋ ਤੇ ਬੰਦੇ ਇਕੱਠੇ ਕਰਕੇ ਤੇ ਇੱਕ ਮੀਟਿੰਗ ਕਰੋ।
ਜੀ
ਉਹ ਮੀਟਿੰਗ ਦੇ ਵਿੱਚ ਇਹ ਸੀ, ਮੀਟਿੰਗ ਸਾਡੀ ਜਿਹੜੀ ਹੋਈ ਆ ਲਾਈਵ ਮੀਟਿੰਗ, ਉਹ 'ਚ ਇਹ ਸੀਗਾ ਵੀ 15 ਤਰੀਕ ਨੂੰ ਆਪਾਂ ਮਰਨ ਵਰਤ ਤੇ ਬਹਿਣਾ, ਬੰਦੇ 111 ਚਾਹੀਦੇ ਆ ਤੇ ਬੰਦੇ ਤਿਆਰ ਕਰੋ। ਠੀਕ ਆ। ਮੈਂ ਕਿਹਾ ਜੀ ਮੈਂ ਤਿਆਰ ਬਾਅਦ ਚ ਕਰੂੰਗਾ, ਪਹਿਲਾਂ ਸਭ ਤੋਂ ਪਹਿਲਾਂ ਮੇਰਾ ਨਾਮ ਲਿਖੋ।
ਜੀ।
ਹਾਂਜੀ, ਮੈਂ ਇੱਥੋਂ ਤੱਕ ਮੈਂ ਆਪਣੇ ਰਿਸ਼ਤੇਦਾਰਾਂ ਦੇ ਵਿਆਹ 'ਚ ਮੈਂ ਲੰਗਰ ਦਾ ਫੁਲਕਾ ਵੀ ਨਹੀਂ ਛਕਿਆ।
ਅੱਛਾ ਜੀ।
ਚਾਹ ਪੀਤੀ ਆ, ਚਾਹ ਪੀਤੀ ਆ, ਲੰਗਰ ਦਾ ਫੁਲਕਾ ਵੀ ਨਹੀਂ ਛਕਿਆ। ਤੇ ਸਾਡੇ ਰਿਸ਼ਤੇਦਾਰਾਂ ਦੇ ਕਾਫੀ ਸਵੇਰ ਦੇ ਫੋਨ ਆਏ ਆ ਵੀ ਕੱਲ ਨੂੰ ਬਰਾਤ ਆ, ਕੱਲ ਨੂੰ ਆ ਜਾਓ। ਮੈਂ ਕਿਹਾ ਜਿਹੜੀ ਪੁਰਾਣੇ ਜ਼ਮਾਨੇ 'ਚ ਜਾਂਦੀ ਹੁੰਦੀ ਨਾ 11 ਬੰਦਿਆਂ ਦੀ ਬਰਾਤ, ਉਹ ਸਾਡੀ 111 ਬੰਦਿਆਂ ਦੀ ਹੋ ਗਈ ਆ। ਤੇ ਆਪਾਂ ਇੱਥੇ ਮਰਨ ਵਰਤ ਤੇ ਬੈਠੇ ਆ, ਤੁਸੀਂ ਮਹਾਰਾਜ ਕਿਰਪਾ ਕਰੇ। ਉਹ ਸਾਡਾ ਇਕੱਲਾ ਇਕੱਲਾ ਪਰਿਵਾਰ ਦੇ ਵਿੱਚ ਜੀ ਆ, ਇੱਕ ਭੈਣ ਆ ਤੇ ਇੱਕੋ ਹੀ ਬੱਚਾ ਵਾ। ਹਾਂਜੀ, ਉਹਦਾ ਨਾਮ ਆ ਸਾਜਨ ਸਿੰਘ। ਉਹਦਾ ਵਿਆਹ ਵਾ। ਮੇਰਾ ਬੱਚਾ ਵੀ ਰਹਿੰਦਾ ਵਾ ਆਸਟ੍ਰੇਲੀਆ, ਉਹਦੇ ਕੋਲੋਂ ਆਇਆ ਵਾ। ਠੀਕ ਆ, ਪਰ ਮੈਂ ਇਹਨੂੰ ਮੈਂ ਜ਼ਰੂਰੀ ਸਮਝਿਆ ਤੇ ਮੈਂ ਇਹਦੇ ਵਿੱਚ ਸ਼ਮੂਲੀਅਤ ਕੀਤੀ ਆ। ਉਹ ਮੈਨੂੰ ਮੇਰੇ ਮਨ ਨੂੰ ਧੱਕਾ ਲੱਗਾ ਉਦੋਂ ਦਾ ਹੀ, ਜਦੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਨੰਨੇ ਪੋਤਰੇ ਨੇ ਆਪਣੇ ਦਾਦਾ ਜੀ ਦੀ ਗੋਦ ਵਿੱਚ ਬੈਠ ਕੇ ਲੋਕਾਂ ਨੂੰ ਅਪੀਲ ਕੀਤੀ ਵੀ ਲੋਕੋ, ਮੈਂ ਤੁਹਾਨੂੰ ਜਗਜੀਤ ਸਿੰਘ ਡੱਲੇਵਾਲ ਦਾ ਪੋਤਰਾ ਅਪੀਲ ਕਰਦਾ ਵੀ ਜਦੋਂ ਸਾਡੇ ਬਾਪੂ ਦਾ ਭੋਗ ਪਊਗਾ, ਤੁਸੀਂ ਉਦੋਂ ਆਓਗੇ? ਹੁਣ ਆਓ, ਸਾਨੂੰ ਹੁਣ ਲੋੜ ਆ। ਮੈਂ ਉਦੋਂ ਦਾ ਇੱਥੇ ਆ। ਮੈਂ ਕੋਈ ਮੈਨੂੰ ਜ਼ਰੂਰੀ ਕੰਮ ਪਵੇ, ਮੈਂ ਪਿੰਡ ਵੀ ਚੱਲ ਜਾਣਾ, ਪਰ ਮੈਂ 14 ਤਰੀਕ ਨੂੰ ਆਣ ਕੇ ਤੇ 15 ਤਰੀਕ ਦਾ ਮਰਨ ਵਰਤ ਤੇ ਬਹਿ ਗਿਆ। ਮੈਂ ਆਪਣੇ ਆਪ ਨੂੰ ਜਥੇਬੰਦੀ ਨੂੰ, ਕਿਸਾਨੀ ਨੂੰ ਸਮਰਪਿਤ ਕਰ ਦਿੱਤਾ।
ਤੇ ਘਰ ਦੇ ਵਿੱਚ ਸਹਿਨਾਈਆਂ ਵੱਜ ਰਹੀਆਂ ਨੇ ਜੀ, ਜਸ਼ਨ ਮਨਾਏ ਜਾਣਗੇ, ਖੁਸ਼ੀ ਦਾ ਮਾਹੌਲ ਆ, ਤੇ ਮਨ ਦੇ ਵਿੱਚ ਕਿਤੇ ਨਾ ਕਿਤੇ ਆਇਆ ਹੋਊਗਾ ਵੀ ਪਰਿਵਾਰ ਦਾ ਮੈਂਬਰ, ਮੇਨ ਵਿਅਕਤੀ ਜਿਹੜੇ ਮਾਮਾ ਜੀ, ਉਹ ਮਰਨ ਵਰਤ ਤੇ ਬੈਠ ਗਏ ਨੇ, ਉਹ ਮਰਨ ਲਈ ਸੰਘਰਸ਼ ਕਰ ਰਹੇ ਨੇ, ਇੱਥੇ ਅਸੀਂ ਜਸ਼ਨਾਂ 'ਚ ਆ, ਖੁਸ਼ੀਆਂ 'ਚ ਆ।
ਨਾ ਮੈਂ ਉਹਨਾਂ ਨਾਲ ਲਾਈਵ ਹੋਇਆ, ਨਾ ਮੈਂ ਕੱਲ 15 ਤਰੀਕ ਨੂੰ ਉਹਨਾਂ ਦਾ ਫੋਨ ਸੁਣਿਆ, ਕਿਉਂਕਿ ਮੈਨੂੰ ਪਤਾ ਸੀ ਉਹਨਾਂ ਨੇ ਜਾਂ ਆਪ ਰੋਣਗੇ ਜਾਂ ਮੈਨੂੰ ਤੰਗ ਪਰੇਸ਼ਾਨ ਕਰਨਗੇ। ਠੀਕ ਆ।
ਭਾਵੁਕ ਹੋ ਰਿਹਾ ਜੀ ਪਰਿਵਾਰ?
ਹਾਂਜੀ, ਪਰਿਵਾਰ ਭਾਵੁਕ ਹੁੰਦਾ ਹੀ ਆ ਜਦੋਂ ਸਾਰੇ ਪਰਿਵਾਰ ਦੇ ਮੈਂਬਰ, ਸਾਰੇ ਰਿਸ਼ਤੇਦਾਰ ਇਕੱਠੇ, ਬਹੁਤ ਵੱਡਾ ਪਰਿਵਾਰ ਆ, ਜਦੋਂ ਸਾਰੇ ਇਕੱਠੇ ਹੋਏ ਹੋਣ ਤੇ ਅਸੀਂ ਆਪਣੇ ਹੱਥੀਂ ਸਾਰਾ ਪ੍ਰੋਗਰਾਮ ਬਣਾਇਆ ਹੋਵੇ, ਤੇ ਭਾਵੁਕ ਹੀ ਹੋ ਸਕਦੇ ਆ। ਪਰ ਉਹਨਾਂ ਨੇ ਮੈਨੂੰ ਅੱਜ ਫੋਨ ਤੇ ਦੱਸਿਆ ਉਹਨਾਂ ਨੇ ਵੀ ਕੋਈ ਡੀਜੇ ਨਹੀਂ ਲੱਗਾ, ਕੁਛ ਨਹੀਂ। ਤੁਹਾਡੇ ਵੱਲੋਂ ਪੁੱਛਦੇ ਰਹੇ ਆ ਵੀ ਮਾਮਾ ਜੀ ਆਏ ਨਹੀਂ, ਆਏ ਨਹੀਂ, ਕੀ ਗੱਲ ਆ, ਕੀ ਗੱਲ ਆ। ਹਾਂਜੀ।
ਅੱਛਾ, ਘਰੇ ਕੋਈ ਇਦਾਂ ਦਾ ਡੀਜੇ, ਕੋਈ ਜਸ਼ਨ ਮਨਾਇਆ ਨਹੀਂ ਗਿਆ ਜੀ? ਨਹੀਂ ਫੰਕਸ਼ਨ, ਬਾਹਰੋਂ ਬੇਟਾ ਆਇਆ ਹੋਵੇ ਤੇ ਜਸ਼ਨ ਮਨਾਏ ਜਾਂਦੇ ਨੇ, ਵੱਡੇ ਪ੍ਰਬੰਧ ਨੇ ਜਿਹੜੇ ਕੀਤੇ ਜਾਂਦੇ ਨੇ।
ਪਰਿਵਾਰ ਵੀ ਉਹ ਕਿਸਾਨੀ ਨੂੰ ਬਹੁਤ ਪਿਆਰ ਕਰਨ ਵਾਲਾ ਪਰਿਵਾਰ ਆ, ਜ਼ਿਮੀਂਦਾਰ ਨੇ, ਚੰਗੇ ਕਾਰੋਬਾਰ ਵਾਲੇ ਆ, ਕਿਸਾਨੀ ਨੂੰ ਪਿਆਰ ਕਰਨ ਵਾਲੇ ਆ।
ਤੇ ਕੋਈ ਡੀਜੇ ਨਹੀਂ ਲਾਇਆ, ਕੋਈ ਇਦਾਂ ਦਾ ਜਸ਼ਨ ਨਹੀਂ ਮਨਾਇਆ?
ਹਾਂਜੀ ਹਾਂਜੀ ਹਾਂਜੀ।
ਤੇ ਪਰਿਵਾਰ ਵੱਲੋਂ ਤੁਹਾਨੂੰ ਫੋਨ ਨਹੀਂ ਆਉਂਦੇ ਘਰ ਤੋਂ? ਕਿਹਾ ਹੋਊਗਾ ਵੀ ਤੁਸੀਂ ਆ ਜਾਓ, ਗੱਲਬਾਤ ਕਰੀ ਹੋਊਗੀ ਬਈ ਜੀ ਦੇਖੋ ਇਹ ਦਿਨ ਨੂੰ ਕਦੋਂ ਦੇ ਉਡੀਕ ਰਹੇ ਸੀਗੇ, ਅੱਜ ਇਹ ਦਿਨ ਆਇਆ ਏ, ਤੁਸੀਂ ਮਰਨ ਵਰਤ ਤੇ ਬੈਠ ਕੇ ਸਾਰਾ ਕੁਝ ਛੱਡ ਕੇ।
ਜਿਹੜਾ ਮੇਰਾ ਪਰਿਵਾਰ ਆ ਉਹ ਮੇਰੇ ਕਹਿਣੇ 'ਚ ਆ। ਉਹਨਾਂ ਨੂੰ ਪਤਾ ਵਾ ਵੀ ਜੇ ਇਹਨਾਂ ਨੇ ਜਿਹੜੀ ਇਹਨਾਂ ਨੇ ਗੱਲ ਕਰਨੀ ਆ ਉਹ ਸਾਨੂੰ ਮੰਨਣੀ ਪੈਣੀ ਆ। ਪਰ ਉਹ ਦੱਬੀ ਜ਼ਬਾਨ ਨਾਲ ਕਹਿੰਦੇ ਵੀ ਆ, ਪਰ ਉਹਨਾਂ ਨੂੰ ਪਤਾ ਵਾ ਵੀ ਅਸੀਂ ਇਹਨਾਂ ਨੂੰ ਖੁੱਲ੍ਹ ਕੇ ਕਹਿ ਨਹੀਂ ਸਕਦੇ, ਕਿਉਂਕਿ ਮੈਂ ਜਿਹੜਾ ਵੀ ਕੰਮ ਕਰਨਾ ਵਾ ਮੈਂ ਗਲਤ ਨਹੀਂ ਕਰਦਾ, ਕਿਉਂਕਿ ਮੈਂ ਹਰ ਕੰਮ ਮੈਂ ਅਰਦਾਸ ਕਰਕੇ ਕਰਦਾ, ਹਰ ਕੰਮ ਮੈਂ ਪਰਮੇਸ਼ਰ ਦੀ ਟੇਕ 'ਚ ਕਰਦਾ। ਮੈਂ ਆਪ ਰੱਬ ਨੂੰ ਮੰਨਣ ਵਾਲਾ ਬੰਦਾ ਵਾਂ ਤੇ ਮੈਨੂੰ ਪਤਾ ਵਾ ਵੀ ਜੇ ਸਾਨੂੰ ਇੱਥੇ ਬਹਾਇਆ ਵਾ ਤੇ ਪਰਮੇਸ਼ਰ ਨੇ ਬਹਾਇਆ ਵਾ। ਹੋ ਸਕਦਾ ਮੈਂ ਇੱਥੋਂ ਵਿਆਹ ਜਾਂਦਾ, ਮੈਂ ਰਾਹ 'ਚ ਐਕਸੀਡੈਂਟ ਹੋ ਜੇ, ਮੇਰੀ ਮੌਤ ਹੋ ਜੇ, ਫੇਰ ਉਹ ਪਰਿਵਾਰ ਵੀ ਜਿਹੜਾ ਸਾਡਾ ਵਾ ਉਹ ਵੀ ਦੁਖੀ ਹੋ ਗਿਆ ਤੇ ਸਾਡਾ ਪਰਿਵਾਰ ਵੀ ਦੁਖੀ ਹੋ ਗਿਆ। ਇਸ ਕਰਕੇ ਮੈਂ ਰੱਬ ਦੇ ਭਾਣੇ 'ਚ ਇੱਥੇ ਬੈਠਾ ਵਾਂ, ਮੈਂ ਉਹ ਰੱਬ ਦੇ ਭਾਣੇ 'ਚ ਹੀ ਰਹਿਣਾ ਵਾ।
ਹੌਸਲੇ ਬੁਲੰਦ ਨੇ ਜੀ?
ਬਿਲਕੁਲ ਬੁਲੰਦ।
ਕੋਈ ਨੁਕਸਾਨ ਵੀ ਹੋ ਸਕਦਾ ਜੀ ਤੇ ਕੋਈ ਮਨ 'ਚ ਡਰ, ਕੋਈ ਭੈ, ਕਿਉਂਕਿ ਸਰਕਾਰਾਂ ਦਾ ਕੋਈ ਪਤਾ ਨਹੀਂ ਕਦੋਂ ਸੁਣਨ। ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਹੈ ਜਿਹੜੀ ਕਈ ਵਾਰ ਡਾਊਨ ਹੋ ਚੁੱਕੀ ਆ, 53 ਦਿਨ ਹੋ ਗਏ ਨੇ ਮਰਨ ਵਰਤ ਤੇ ਬੈਠੇ ਨੇ, ਹਾਲੇ ਤੱਕ ਗੂੰਗੀ ਬੋਲੀ ਸਰਕਾਰ ਨੇ ਕੋਈ ਮੀਟਿੰਗ ਤੱਕ ਦਾ ਸੱਦਾ ਨਹੀਂ ਦਿੱਤਾ ਜੀ। ਲੱਗਦਾ ਇਹ ਕੋਈ ਮੰਨੂਗੀ ਕੋਈ ਤੁਹਾਡੇ ਨਾਲ ਜਾਂ ਕਿਸੇ ਵੀ ਕਿਸਾਨ ਨਾਲ ਇਦਾਂ ਦਾ ਵੀ ਕੁਝ ਹੋ ਸਕਦਾ ਜੀ ਅਨਹੋਣੀ?
ਵੇਖੋ ਜੀ, ਜਿਹੜੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਣਾਂ ਦੀ ਗੱਲ ਆ ਨਾ, ਉਹ ਮੇਰੇ ਵਰਗਾ ਬੰਦਾ ਦੇ ਪਹਿਲੀ ਗੱਲ ਸੰਪੂਰਨ ਨਹੀਂ ਕਰ ਸਕਦਾ। ਠੀਕ ਆ, ਜਿਨ੍ਹਾਂ ਦੇ ਮਨ ਦੀ ਇਹ ਭਾਵਨਾ ਵਾ ਕਿ ਸਭ ਤੋਂ ਪਹਿਲਾਂ ਜੇ ਮਰਨ ਵਰਤ ਤੇ ਬਹਿਣਾ ਵਾ ਤੇ ਜਗਜੀਤ ਸਿੰਘ ਡੱਲੇਵਾਲ ਬਹੂਗਾ, ਕਿਉਂਕਿ ਕਿਸਾਨ ਆਗੂ ਆ। ਜੇ ਕਿਸਾਨ ਆਗੂ ਪਿੱਛੇ ਰਹਿ ਕੇ ਆਪਣੇ ਕੇਡਰ ਦੇ ਕਿਸੇ ਬੰਦੇ ਨੂੰ ਮਰਨ ਵਰਤ ਤੇ ਬਹਾਉਂਦਾ ਤੇ ਲੋਕ ਜਗਜੀਤ ਸਿੰਘ ਡੱਲੇਵਾਲ ਦਾ ਨਾਂ ਲੈ ਕੇ ਬਦਨਾਮੀ ਕਰਨਗੇ ਵੀ ਆਪ ਲੀਡਰ ਬਚ ਗਏ ਤੇ ਲੋਕਾਂ ਦੇ ਪੁੱਤ ਮਰਾਤੇ। ਇੱਕ ਵਾਰ ਨਹੀਂ, ਉਹਨਾਂ ਨੇ ਹਜ਼ਾਰ ਵਾਰ ਮੀਟਿੰਗਾਂ 'ਚ ਇਹ ਗੱਲ ਕੀਤੀ ਆ ਔਰ ਉਹਨਾਂ ਨੂੰ ਜ਼ਬਰਦਸਤੀ ਆਖਿਆ ਵੀ ਗਿਆ ਵੀ ਪਹਿਲੀ ਕਤਾਰ ਦੇ, ਇੱਥੋਂ ਤੱਕ ਵੀ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਦੇ ਚਮਕੌਰ ਸਾਹਿਬ ਦੇ ਸਾਕੇ ਦੀ ਗੱਲ ਵੀ ਸੁਣਾਈ ਗਈ। ਫਿਰ ਵੀ ਉਹਨਾਂ ਨੇ ਕਿਹਾ ਕਿ ਨਹੀਂ, ਜਗਜੀਤ ਸਿੰਘ ਡੱਲੇਵਾਲ ਬਹੂਗਾ ਔਰ ਪਹਿਲਾਂ ਸਭ ਤੋਂ ਇਹੋ ਬਹੂਗਾ। ਉਹ ਜਿੱਦਣ ਉਹਨਾਂ ਨੂੰ ਚੁੱਕ ਲਿਆ ਗਿਆ ਇੱਥੋਂ ਆਪਣੇ 25 ਤਰੀਕ ਨੂੰ, ਉਦੋਂ ਮੈਂ 11:30 ਵਜੇ ਤੱਕ ਰਾਤ ਨੂੰ ਜਗਜੀਤ ਸਿੰਘ ਡੱਲੇਵਾਲ ਦੇ ਕੋਲ ਸਾਂ। ਸਾਡੀ ਮੀਟਿੰਗ ਹੋਈ, 2:45 ਵਜੇ ਉਹਨਾਂ ਨੂੰ ਚੁੱਕ ਲਿਆ ਗਿਆ। ਉਹਨਾਂ ਤੋਂ ਮਗਰੋਂ ਸਾਡੇ ਸੁਖਜੀਤ ਸਿੰਘ ਜੀ ਹਰਦੋ ਝੰਡਾ, ਉਹਨਾਂ ਨੇ ਮੁੜ ਕੇ ਉਹਨਾਂ ਦੀ ਥਾਂ ਲੈ ਕੇ ਤੇ 5 ਦਿਨ ਉਹ ਮਰਨ ਵਰਤ ਤੇ ਬੈਠੇ। ਮੁੜ ਕੇ ਫਿਰ ਉਹਨਾਂ ਨੇ ਆਣ ਕੇ ਜਗਜੀਤ ਸਿੰਘ ਡੱਲੇਵਾਲ ਜੀ ਨੇ ਆਣ ਕੇ ਇਹਨਾਂ ਨੂੰ ਮਨਾ ਕੇ, ਅਰਦਾਸ ਕਰਕੇ, ਇਹਨਾਂ ਦੇ ਗਲ 'ਚ ਸਰੋਪਾ ਪਾ ਕੇ ਇਹਨਾਂ ਨੂੰ ਉਠਾਲਤਾ ਤੇ ਫਿਰ ਆਪ ਬੈਠੇ। ਉਹਨਾਂ ਨਾਲ ਦਾ ਨੇਤਾ, ਉਹਨਾਂ ਨਾਲ ਦਾ ਨੀਤੀਵਾਨ, ਉਹਨਾਂ ਨਾਲ ਦਾ ਆਗੂ ਮਰਨ ਮਿਟਣ ਵਾਲਾ ਮੁਸ਼ਕਿਲ ਜਿਹਾ ਸਾਨੂੰ ਮਿਲੇ। ਬਾਕੀ ਜਿਹੜੀ ਦਿੱਲੀ ਸਰਕਾਰ ਦੀ ਗੱਲ ਆ, ਬਜਟ ਦੀ ਗੱਲ ਆ, ਜਦੋਂ ਇਹਨਾਂ ਨੇ ਜਿਹੜੇ ਉੱਡਦੇ ਡਰੋਨਾਂ ਨਾਲ ਹਮਲਾ ਕੀਤਾ ਸੀ ਅਤੇ ਸ਼ੰਭੂ ਬਾਰਡਰ ਤੇ, ਮੈਂ ਉਦੋਂ ਸ਼ੰਭੂ ਬਾਰਡਰ ਤੇ ਸਾਂ ਔਰ ਮੇਰੇ ਤੋਂ 5 ਫੁੱਟ ਲਾਂਭੇ ਡਰੋਨ ਦਾ ਗੋਲਾ ਵੱਜਾ ਸੀ। ਹਾਂਜੀ, ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਸੀ ਵੀ ਇਹ ਡਰੋਨ ਦੇ ਗੋਲੇ ਜਿਹੜੇ ਆ ਕਿੱਦਾਂ ਚੱਲਦੇ ਆ, ਕੀ ਆ ਕੀ ਆ, ਮੈਨੂੰ ਕੋਈ ਪਤਾ ਨਹੀਂ ਸੀ ਪਤਾ। ਪਰ ਮੇਰੇ ਲਾਗੇ ਇੱਕ ਫੌਜੀ ਬੰਦਾ ਸੀਗਾ ਜਿਹੜਾ ਆਰਮੀ ਚੋਂ ਰਿਟਾਇਰ ਹੋ ਕੇ ਆਇਆ ਸੀਗਾ। ਉਹਦੇ ਕੋਲ ਇੱਕ ਬੋਰੀ ਸੀ ਗਿੱਲੀ, ਉਹ ਜਦੋਂ ਡਿੱਗੀ ਆ ਤੇ ਉਹਨੇ ਉਹ ਬੋਰੀ ਉਹਦੇ ਉੱਤੇ ਪਾਤੀ। ਜੇ ਉਹ ਮੇਰੇ ਲਾਗੇ ਫੌਜੀ ਬੰਦਾ ਨਾ ਹੁੰਦਾ, ਹੋ ਸਕਦਾ ਮੈਂ ਇਸ ਵੇਲੇ ਇੱਥੇ ਨਾ ਹੁੰਦਾ। ਠੀਕ ਆ, ਤੇ ਆਪਾਂ ਨੂੰ ਵਿਸ਼ਵਾਸ ਆ ਵੀ ਜੇ ਕੁਦਰਤ ਨੇ ਬਚਾਉਣਾ ਤੁਹਾਨੂੰ ਤੇ ਬਲਦੀ ਅੱਗ 'ਚ ਬਚਾ ਲੈਣਾ ਵਾ, ਜੇ ਨਹੀਂ ਬਚਾਉਣਾ ਤੁਹਾਡੇ ਕੋਈ ਉੱਥੇ ਕੋਈ ਤੁਹਾਡਾ ਕੋਈ ਅੰਤਮ ਸਥਾਨ ਆ, ਉਹ ਆ ਜਾਣਾ।
ਜਗਜੀਤ ਸਿੰਘ ਡੱਲੇਵਾਲ ਦੀ ਤੁਸੀਂ ਗੱਲ ਕੀਤੀ ਆ, ਬਹੁਤ ਸਾਰੇ ਆਗੂ ਜਿਹੜੇ ਵਿਰੋਧ ਵੀ ਕਰਦੇ ਸੀਗੇ, ਅੱਜ ਬਹੁਤ ਸਾਰੇ ਲੋਕ ਜਿਹੜੇ ਵਿਰੋਧੀ ਸੀਗੇ ਕਿਸਾਨਾਂ ਦੇ, ਅੱਜ ਉਹ ਇਹ ਗੱਲ ਕਹਿੰਦੇ ਨੇ, ਕਹਿੰਦੇ ਜੀ ਦੇਖੋ ਇਹ ਗਲਤ ਫੈਸਲਾ ਲੈ ਲਿਆ ਗਿਆ। ਅਜਿਹੇ ਆਗੂ, ਅਜਿਹੇ ਲੀਡਰ ਬਿਰਲੇ ਹੀ ਹੁੰਦੇ ਨੇ ਜਿਹੜੇ ਲੋਕਾਂ ਦੀ ਗੱਲ ਕਰਨ, ਉਹਨਾਂ ਦੀ ਬਹੁਤ ਲੋੜ ਆ ਸਾਡੀ ਕਿਸਾਨੀ ਨੂੰ, ਸਾਡੇ ਲੋਕਾਂ ਨੂੰ। ਇਹ ਫੈਸਲਾ ਨਹੀਂ ਲੈਣਾ ਚਾਹੀਦਾ ਸੀ, ਉਹਨਾਂ ਦੀ ਜਾਨ ਬਚਾਉਣ ਲਈ ਕੋਈ ਨਾ ਕੋਈ ਉਪਰਾਲਾ ਕਰਨਾ ਚਾਹੀਦਾ। ਇਦਾਂ ਦੀਆਂ ਗੱਲਾਂ ਵੀ ਹੁਣ ਸਾਹਮਣੇ ਆਉਣ ਲੱਗੀਆਂ ਨੇ।
ਜੇ ਧਾਰਮਿਕ ਤੌਰ ਤੇ ਗੱਲ ਕਰੀਏ ਨਾ, ਤੇ ਕਈ ਲੋਕ ਧਾਰਮਿਕ ਤੌਰ ਤੇ ਵੀ ਇਹ ਕਹਿੰਦੇ ਆ ਵੀ ਛੇਵੀਂ ਪੰਜਵੀਂ ਪਾਤਸ਼ਾਹੀ ਤੱਕ ਉਹਨਾਂ ਨੇ ਸ਼ਾਂਤਮਈ ਆਪਣਾ ਗੁਰਬਾਣੀ ਨਾਲ ਜੁੜੇ ਰਹੇ, ਰੱਬ ਦਾ ਨਾਮ ਲਿਆ। ਛੇਵੀਂ ਪਾਤਸ਼ਾਹੀ ਨੇ ਦੋ ਕਿਰਪਾਨਾਂ ਪਾ ਲੀਆਂ, ਨੌਵੀਂ ਪਾਤਸ਼ਾਹੀ ਨੇ ਵੀ ਯੁੱਧ ਕੀਤਾ, 10ਵੀਂ ਪਾਤਸ਼ਾਹੀ ਨੇ ਵੱਡੇ ਯੁੱਧ ਕੀਤੇ। ਹਾਂਜੀ, ਦੇਖੋ ਇਹ ਬੇਨਤੀ ਆ, ਜਦੋਂ ਸੰਸਾਰ ਦਾ ਕੋਈ ਧਾਰਮਿਕ ਕੰਮ ਕਰਦੇ ਆ ਜਾਂ ਪਰਿਵਾਰ ਦਾ ਧਾਰਮਿਕ ਕੋਈ ਚੰਗਾ ਕੰਮ ਕਰਦੇ ਆ, ਕੋਈ ਰਾਜਨੀਤੀ ਦਾ ਚੰਗਾ ਕੰਮ ਕਰਦੇ ਆ, ਜਦੋਂ ਤੁਹਾਨੂੰ ਕੋਈ ਹੀਲਾ ਨਾ ਮਿਲੇ, ਕੋਈ ਵਸੀਲਾ ਨਾ ਮਿਲੇ, ਤੁਹਾਡੇ ਆਪਣੇ ਚੰਗੇ ਕੰਮ ਕਰਨ ਵਾਲਿਆਂ ਦਾ ਸਾਥ ਛੱਡ ਜਾਣ, ਉੱਤੋਂ ਕਾਲੇ ਬੱਦਲ ਛਾਏ ਹੋਣ, ਕੋਈ ਵਾਟ ਪੁੱਛਣ ਵਾਲਾ ਨਾ ਹੋਵੇ, ਤੁਹਾਡਾ ਕੋਈ ਆਸਰਾ ਨਾ ਬਣੇ, ਤੇ ਤੁਸੀਂ ਦੱਸੋ ਵੀ ਫਿਰ ਤੁਸੀਂ ਕੀ ਕਰੋਗੇ? ਸ਼ਾਂਤਮਈ ਬੈਠ ਕੇ 743 ਬੰਦੇ ਦਿੱਲੀ ਸ਼ਹੀਦ ਕਰਾਏ, ਸ਼ਾਂਤਮਈ ਬੈਠ ਕੇ 40 ਦੇ ਲਗਭਗ ਇੱਥੇ ਬੰਦੇ ਸ਼ਹੀਦ ਕਰਾਏ। ਹਾਂਜੀ, ਜਦੋਂ ਇੰਨਾ ਕੁਝ ਹੋਣ ਦੇ ਬਾਵਜੂਦ ਕਈਆਂ ਸਾਡੀਆਂ ਮਾਵਾਂ ਭੈਣਾਂ ਦੇ ਉੱਤੇ ਟਰੱਕ ਚੜ੍ਹਾ ਕੇ ਸ਼ਹੀਦ ਕੀਤਾ ਗਿਆ, ਉਹਨਾਂ ਨੂੰ ਮਾਰਿਆ ਗਿਆ, ਕਈਆਂ ਨੂੰ ਗੱਡੀਆਂ ਥੱਲੇ ਦੇ ਕੇ ਦਰੜਿਆ ਗਿਆ, ਮਾਰਿਆ ਗਿਆ। ਜਦੋਂ ਸ਼ਾਂਤਮਈ ਰਹਿੰਦਿਆਂ ਹੋਇਆਂ ਮਿਹਨਤਕਸ਼ ਲੋਕਾਂ ਨੂੰ, ਇਨਸਾਫ ਮੰਗਦੇ ਲੋਕਾਂ ਨੂੰ ਗੱਡੀਆਂ ਥੱਲੇ ਰਗੜਿਆ ਜਾਵੇ, ਗੋਲੀਆਂ ਮਾਰੀਆਂ ਜਾਣ, ਉਹਨਾਂ ਨੂੰ ਧੱਕਿਆ ਜਾਵੇ, ਤੇ ਤੁਸੀਂ ਦੱਸੋ ਵੀ ਕੋਈ ਚਾਰਾ ਹੈਗਾ? ਸ਼ਾਂਤਮਈ ਤਰੀਕਾ ਤੇ ਇਹੋ ਹੀ ਆ ਫਿਰ ਵੀ ਆਪਣੇ ਆਪ ਨੂੰ ਸਮਰਪਿਤ ਕਰ ਦਿਓ ਕਿ ਆਪਾਂ ਮਰਨ ਵਰਤ ਤੇ ਬੈਠ ਗਏ ਆ, ਹੁਣ ਰੱਬ ਜਾਣੇ ਜਾਂ ਉਹ ਜਾਣੇ। ਪਰ ਮੈਂ ਤੁਹਾਨੂੰ ਇਹ ਗੱਲ ਦੱਸਦਾ, ਜਿਹੜੇ ਬਾਣੀ 'ਚ ਵੀ ਤੁਕ ਆਉਂਦੀ ਆ, ਕਾਲੀ ਕੋਇਲ ਤੂੰ ਕਿਤ ਗੁਣ ਕਾਲੀ, ਤੇ ਉਹਨੇ ਜਵਾਬ ਦਿੱਤਾ ਸੀ, ਆਪਣੇ ਪ੍ਰੀਤਮ ਕੇ ਹੋਂ ਬਿਰਹੋਂ ਜਾਲੀ। ਮਰਨ ਲੱਗੇ ਬੰਦੇ ਦੀਆਂ, ਦੁਖੀ ਬੰਦੇ ਦੀਆਂ, ਮਜਬੂਰ ਬੰਦੇ ਦੀਆਂ ਜਿਹੜੀਆਂ ਸਾਹ ਹੁੰਦੀਆਂ ਵਾ ਨਾ, ਉਹ ਜ਼ਾਲਮ ਨੂੰ ਨਾਸ ਕਰ ਦਿੰਦੀਆਂ। ਇਸ ਕਰਕੇ ਮੋਦੀ ਸਰਕਾਰ ਨੂੰ, ਬੀਜੇਪੀ ਸਰਕਾਰ ਨੂੰ, ਇਹ ਇਕੱਲਾ ਮੋਦੀ ਨਹੀਂ ਗਾ, ਸਾਡਾ ਸਤਿਕਾਰਯੋਗ ਹੈ, ਸਾਡੇ ਦੇਸ਼ ਦਾ ਪ੍ਰਾਈਮ ਮਿਨਿਸਟਰ ਆ, ਪਰ ਸਤਿਕਾਰਯੋਗ ਕੰਮ ਨਹੀਂ ਕਰ ਰਿਹਾ। ਸਾਰੇ ਮੁਲਕ ਨੂੰ ਛੱਡ ਕੇ, ਸਾਰੇ ਦੇਸ਼ ਨੂੰ ਛੱਡ ਕੇ ਤੇ ਉਹਨਾਂ ਪੰਜਾਂ ਸੱਤਾਂ ਕਾਰਪੋਰੇਟ ਘਰਾਣਿਆਂ ਦੀ ਗੱਲ ਕਰਨੀ, ਇਹ ਸਰਕਾਰਾਂ ਦਾ ਕੰਮ ਨਹੀਂ ਹੁੰਦਾ। ਜੇ ਸਾਰਾ ਕੁਝ ਇਹਨਾਂ ਨੇ ਵੇਚ ਕੇ ਹੀ ਲੋਕਾਂ ਦਾ ਤੇ ਹਿੰਦੁਸਤਾਨ ਚਲਾਉਣਾ ਸੀਗਾ, ਤੇ ਫਿਰ ਸਾਨੂੰ ਮਿਹਨਤ ਕਰਕੇ ਇਹਨੇ ਏਡੀਆਂ ਏਡੀਆਂ ਵੱਡੀਆਂ ਇਹ ਜਿਹੜੇ ਬਣੇ ਆ, ਬੱਸਾਂ ਵੇਗੀਆਂ, ਏਅਰਪੋਰਟਾਂ ਵੇਗੀਆਂ, ਰੇਲਵੇ ਸਟੇਸ਼ਨ ਵੇਗੇ, ਜ਼ਮੀਨਾਂ ਵੇਗੀਆਂ, ਸਾਰਾ ਕੁਝ ਹੋ ਗਿਆ। ਫਿਰ ਇਹਨਾਂ ਪ੍ਰਧਾਨ ਮੰਤਰੀ ਨਾਲ ਲੋਕਾਂ ਨੇ ਸਾਨੂੰ ਕੀ ਲੋੜ ਆ? ਫਿਰ ਸਾਰਾ ਕੁਝ ਉਹਨਾਂ ਨੂੰ ਦੇ ਦਿੰਦੇ, ਉਹ ਚਲਾ ਲੈਂਦੇ ਫਿਰ। ਇਸ ਕਰਕੇ ਗਲਤ ਕੰਮ ਹੋ ਰਿਹਾ ਵਾ। ਮੈਂ ਆਪਣੀ ਗੱਲ ਦੇ ਵਿੱਚ ਇਹ ਵੀ ਕਹਿਣਾ ਚਾਹੁੰਦਾ ਵਾਂ, ਜਬ ਤੋਂ ਬਣੀ ਸ੍ਰਿਸ਼ਟੀ ਹੈ ਇਹ, ਖੇਡ ਅਨੋਖੀ ਵਰਤ ਰਹੀ ਏ, ਰਾਮ ਰਾਵਣ ਤੇ ਕੰਸ ਕਿਸ਼ਨ ਦੀ ਆਰ ਜੁਗਾਦੀ ਖੜਕ ਰਹੀ ਏ। ਜੇ ਰਾਵਣ ਆਇਆ ਤੇ ਰਾਮ ਆਇਆ, ਕੰਸ ਆਇਆ ਕ੍ਰਿਸ਼ਨ ਆਇਆ, ਜੇ ਬਾਬਰ ਆਇਆ ਗੁਰੂ ਨਾਨਕ ਦੇਵ ਆਏ, ਜੇ ਔਰੰਗਜ਼ੇਬ ਆਇਆ ਗੁਰੂ ਗੋਬਿੰਦ ਸਿੰਘ ਆਏ। ਵਸੀਲਾ ਬਣਨਾ ਵਾ, ਜਿੱਤਣਾ ਹੋਰ ਗੱਲ ਆ, ਹਾਰਨਾ ਹੋਰ ਗੱਲ ਆ, ਪਰ ਆਪਣੇ ਅਕੀਦੇ ਤੋਂ ਡੋਲ ਜਾਣਾ ਹੋਰ ਗੱਲ ਆ। ਇਹ ਜਿਹੜੇ 111 ਬੈਠੇ ਨੇ ਆਪਣੇ ਅਕੀਦੇ ਤੋਂ ਕਦੀ ਨਹੀਂ ਡੋਲਣਗੇ, ਭਾਵੇਂ ਹਨੇਰੀ ਆਵੇ, ਮੀਂਹ ਆਵੇ, ਮਰਨਾ ਪਵੇ, ਸੜਨਾ ਪਵੇ, ਬੇਸ਼ੱਕ ਸਾਨੂੰ ਜੀਂਦਿਆਂ ਨੂੰ ਗੋਲੀਆਂ ਮਾਰ ਦੇਣ, ਆਪਣੇ ਅਕੀਦੇ ਤੋਂ ਕਦੀ ਨਹੀਂ ਹਟਣਗੇ।
ਪਰਿਵਾਰ ਦਾ ਮੋਹ ਬਹੁਤ ਵੱਡੀ ਚੀਜ਼ ਹੈ ਜੀ। ਜੇ ਮੋਹ ਖਿੱਚ ਕੇ ਲੈ ਗਿਆ ਕਿਸੇ ਨੂੰ, 111 ਬੈਠੇ ਹੋ ਤੇ ਇਹਦੇ ਵਿੱਚੋਂ ਕਿਸੇ ਦਾ ਮਨ ਡੋਲ ਗਿਆ, ਮਨ ਭਾਵੁਕ ਹੋ ਗਿਆ, ਮੋਹ 'ਚ ਭਿੱਜ ਗਿਆ।
ਮੈਂ ਤੇ ਇਹ ਗੱਲ ਕਹਿਣਾ ਵਾ ਵੀ ਮੋਹ ਜਿਹੜਾ ਵਾ, ਉਹ ਜਿਹੜਾ ਮੋਹ ਆ ਉਹ ਹੈਗਾ ਵਾ, ਪਿੱਛੇ ਧਿਆਨ ਜਾਂਦਾ ਵਾ, ਠੀਕ ਆ, ਪਰ ਉਹ ਮੋਹ ਚੱਲ ਕੇ ਆਊਗਾ।
ਅਸੀਂ ਨਹੀਂ ਜਾਵਾਂਗੇ, ਚੱਲ ਕੇ ਆਊਗਾ ਉਹ। ਜਿਹਨੂੰ ਲੋੜ ਆ ਆਪੇ ਮਿਲਣੇ ਵਾਸਤੇ ਇੱਥੇ ਆ ਜਾਣਗੇ। ਉਹ ਹੈਗਾ ਵਾ ਸਾਡੇ ਪੋਤਰੇ ਆ, ਸਾਡੇ ਪੁੱਤਰ ਆ, ਪੋਤਰੇ ਆ, ਸਾਡਾ ਘਰ ਆ ਬਾਹਰ।
ਤਿਆਗਤਾ ਜੀ ਸਭ ਕੁਝ। ਤੁਸੀਂ ਨਹੀਂ ਜਾਣਾ, ਤੁਸੀਂ ਤਿਆਗ ਗਏ?
ਨਹੀਂ, ਅਸੀਂ ਜਿੰਨਾ ਚਿਰ ਮਰਨ ਵਰਤ ਤੇ ਬੈਠੇ ਆ, ਜਿਹੜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਬਿਲਕੁਲ ਨਹੀਂ ਜਾਵਾਂਗੇ, ਬਿਲਕੁਲ ਨਹੀਂ ਜਾਵਾਂਗੇ।
ਹੂੰ ਜੀ ਜੀ। ਸੋ ਇਹ ਸਨ ਕਿਸਾਨ ਆਗੂ। ਪਰਿਵਾਰ ਦੇ ਵਿੱਚ ਵਿਆਹ ਹੈ ਪਰ ਫਿਰ ਵੀ ਮਰਨ ਵਰਤ ਤੇ ਡਟੇ ਹੋਏ ਨੇ ਆਪਣੀ ਹੱਕੀ ਮੰਗਾਂ ਮਨਵਾਉਣ ਦੇ ਲਈ। ਕਹਿੰਦੇ ਅਸੀਂ ਨਹੀਂ ਜਾਵਾਂਗੇ, ਜਿਨ੍ਹਾਂ ਨੂੰ ਲੋੜ ਆ ਉਹ ਖੁਦ ਇੱਥੇ ਆ ਜਾਣਗੇ, ਅਸੀਂ ਆਪਣੇ ਹੱਕ ਲੈਣ ਦੇ ਲਈ ਅੰਦੋਲਨ ਕਰ ਰਹੇ ਹਾਂ ਤੇ ਜੋ ਬਚਨ ਕੀਤੇ ਨੇ ਉਹਨਾਂ ਤੇ ਪੂਰੇ ਉਤਰਾਂਗੇ। ਮਰਨ ਵਰਤ ਮਰ ਕੇ ਤਾਂ ਖਤਮ ਹੋ ਸਕਦਾ ਹੈ ਸਾਡਾ, ਪਰ ਜਿਉਂਦੇ ਜੀ ਮੰਗਾਂ ਮਨਵਾਏ ਤੋਂ ਬਿਨਾਂ ਇਹ ਮਰਨ ਵਰਤ ਖਤਮ ਨਹੀਂ ਹੋਊਗਾ। ਹੋਰ ਵੀ ਕਿਸਾਨ ਨੇ, ਗੱਲ ਕਰਦੇ ਹਾਂ। ਹਾਂਜੀ, ਨਮਸਕਾਰ ਜੀ।
नमस्कार जी।
ਕਿਹੜੀ ਜਗ੍ਹਾ ਤੋਂ ਆਪਾਂ?
मैं तो बिहार से हूँ जी।
ਅੱਛਾ, ਬਿਹਾਰ ਤੋਂ।
जी।
ਕੀ ਨਾਮ ਹੈ ਜੀ ਆਪਣਾ?
अरुण सिन्हा जी।
ਅਰੁਣ ਸਿਨਹਾ। ਸਿਨਹਾ ਸਾਹਿਬ, ਪੰਜਾਬ ਦੇ ਕਿਸਾਨ ਨੇ ਜਿਹੜੇ ਅੰਦੋਲਨ ਸਰਕਾਰਾਂ ਕਹਿ ਰਹੀਆਂ ਨੇ ਕਿ ਪੰਜਾਬ ਦੇ ਕਿਸਾਨ ਕਰ ਰਹੇ ਨੇ, ਪਰ ਤੁਸੀਂ ਬਿਹਾਰ ਤੋਂ ਆ ਕੇ ਤੁਸੀਂ ਵੀ ਮਰਨ ਵਰਤ ਤੇ ਬੈਠੇ ਹੋ।
अब ये तो बताने की ज़रूरत है नहीं, लेकिन जो अंधे हैं उन्हें कुछ नहीं दिखेगा, जो लोहे का चश्मा पहन रखा हो उसे भी कुछ नहीं दिखेगा, या फिर कुछ ऐसे लोग हैं जो देखना दिखता हो तब भी उनको बोलना वही है जो झूठ है, तो इसका क्या इलाज है?
ਹੂੰ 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 ਤੇ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ, ਮਰਨ ਵਰਤ ਤੇ ਬੈਠੇ ਹੋ ਤੁਸੀਂ, ਡਟੇ ਹੋ ਇੱਥੇ ਕਿਸਾਨਾਂ ਦੇ, ਪੰਜਾਬ ਦੇ ਕਿਸਾਨ ਨੇ, ਤੁਸੀਂ ਬਿਹਾਰ ਤੋਂ ਆ ਕੇ ਡਟੇ ਹੋ, ਕਿੰਨੇ ਟਾਈਮ ਤੋਂ ਤੁਸੀਂ ਆਏ ਪਏ ਹੋ ਤੇ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਅੰਦੋਲਨ ਦੀ ਰੂਪਰੇਖਾ?
मैं तो 13 फरवरी से ही यहाँ डटा हूँ।
ਅੱਛਾ।
ये राजस्थान से महावीर बाबू डटे हैं।
ਹੂੰ
सवाल है कि आंदोलन को देखना क्या है।
ਹੂੰ
सिंपल सी बात है कि इस आंदोलन का जो मुद्दा है उस मुद्दा में सबसे पहला मुद्दा है कि एमएसपी पर गारंटी का कानून, और इस कानून की बात सबसे पहले उठाने वाले व्यक्ति का नाम है नरेंद्र मोदी।
ਹੂੰ ਹੂੰ ਹੂੰ
तब वो गुजरात के मुख्यमंत्री थे।
ਹੂੰ
उन्होंने अपने रिपोर्ट में, उस समय में पार्लियामेंट की एक फूड सिक्योरिटी की हाई पावर कमेटी बनी थी, उसके चेयरमैन थे नरेंद्र मोदी, और उन्होंने अपने रिपोर्ट में 2011 में ये बात लिखी है।
ਹੂੰ ਹੂੰ
तो आप सोच लो ना कि हमारे आंदोलन का मुद्दा ऐसा है जिस मुद्दे को वर्तमान प्रधानमंत्री ने उठाया था 2011 में। फिर अगर उससे हम आगे बढ़ते हैं तो 2014 में उन्होंने अपने चुनावी घोषणा पत्र में भी लिखा, चुनावी प्रचार में भी लिखा।
ਹੂੰ
फिर उससे के बाद 2018 में जब रामलीला मैदान में जगजीत सिंह डल्लेवाल ने आमरण अनशन किया था, तब इसी सरकार ने लिख करके दिया कि हम स्वामीनाथन आयोग की सिफारिश को लागू करेंगे।
ਹੂੰ
तो इस प्रकार से जो मांगे तो कोई है नहीं, इस आंदोलन के एक ही मुद्दा है, वो मुद्दा है कि जिन बातों पर सरकार कई बार सहमति दे चुकी है, जो वायदे कर चुकी है, उसको वो निभाने का काम करे, झूठ बोलना बंद करे।
ਹੂੰ
तो सवाल ये है कि कभी झूठ तो जीता नहीं है दुनिया में, हमेशा सच जीता है और ये आंदोलन सच के रास्ते पर है, इसीलिए हम इस आंदोलन को जीतेंगे, इसमें कहीं कोई शंका की गुंजाइश नहीं है।
ਜੀ ਜੀ, ਧੰਨਵਾਦ ਜੀ। ਹਾਂਜੀ, ਪੰਜਾਬ ਦੇ ਕਿਸਾਨ ਜਿੱਥੇ ਅੰਦੋਲਨ ਕਰ ਰਹੇ ਨੇ ਤਾਂ ਬਾਹਰਲੇ ਸੂਬਿਆਂ ਦੇ ਕਿਸਾਨ ਵੀ ਆ ਕੇ ਨਾਲ ਸਾਥ ਦੇ ਰਹੇ ਨੇ। ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਇਹ ਅੰਦੋਲਨ ਇਕੱਲੇ ਪੰਜਾਬ ਦੇ ਲੋਕਾਂ ਦਾ ਹੈ, ਪਰ ਇੱਥੇ ਇਹ ਵੀਡੀਓ ਤੋਂ ਸਾਬਤ ਹੋ ਜਾਊਗਾ ਕਿ ਹੋਰ ਵੀ ਕਿਸਾਨ ਜਿਹੜੇ ਡਟੇ ਹੋਏ ਨੇ। ਹੋਰ ਕਿਸਾਨ ਨੇ ਸਾਡੇ ਨਾਲ। ਹਾਂਜੀ, ਕੀ ਨਾਮ ਹੈ ਜੀ ਆਪਣਾ?
महावीर सहारण है जी, राजस्थान हनुमानगढ़ ज़िले से।
ਜੀ।
तो जैसे कुछ लोग सवाल उठाते हैं भी ये तो पंजाब हरियाणा का आंदोलन है, तो आपके चैनल के माध्यम से मैं बता देना चाहता हूँ भी राजस्थान में भी हमने एक तीसरा मोर्चा लगा रखा है, शंभू खनौरी और एक राजस्थान रतनपुरा मोर्चा चल रहा है। तो मैं आपके चैनल के माध्यम से संदेश देना चाहता हूँ देश को भी ये सारे देश के किसानों की लड़ाई है और हम राजस्थान वाले भी इसमें डट कर लगे हुए हैं और पीछे रहने वाले भी नहीं है किसी।
ਜੀ, ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਇਸੇ ਤਰ੍ਹਾਂ ਡਟੇ ਰਹੇ।
बस बिल्कुल सही बात है जी, राजस्थान भी पूरा डटा रहेगा।
ਜੀ, ਜੀ।
धन्यवाद।
ਸੋ ਖਨੌਰੀ ਤੇ ਮੌਜੂਦ ਆ, 111 ਕਿਸਾਨਾਂ ਦਾ ਜਿਹੜਾ ਮਰਨ ਵਰਤ ਆ ਉਹ ਅੱਜ ਤੀਜੇ ਦਿਨ ਵਿੱਚ ਸ਼ਾਮਲ ਹੋ ਚੁੱਕਿਆ ਹੈ। ਸੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ 53 ਦਿਨ ਹੋ ਚੁੱਕੇ ਨੇ ਮਰਨ ਵਰਤ ਤੇ। ਸੋ ਕਦੋਂ ਸਰਕਾਰਾਂ ਮੰਨਦੀਆਂ ਨੇ, ਕਦੋਂ ਕਿਸਾਨਾਂ ਦੀਆਂ ਮੰਗਾਂ ਗੱਲਾਂ ਜਿਹੜੀਆਂ ਕਹਿ ਰਹੇ ਨੇ ਉਹ ਸੁਣਦੀਆਂ ਨੇ ਸਰਕਾਰਾਂ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਗੁਰਪ੍ਰੀਤ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਖਨੌਰੀ।